ਅੱਜ ਸਾਡੇ ਨਾਲ ਮੈਂ ਇੰਨੀ ਕੁ ਤਗੜੀ ਸੀਪ ਲੱਗ ਗਈ ਆ ਨਾ, ਤੁਸੀਂ ਸੋਚ ਨਹੀਂ ਸਕਦੇ।
ਇਹ ਬਿਨਾ ਮਸਾਲਾ ਪਾਪੜ ਹੈ। ਇਹਨੂੰ ਕਹਿੰਦੇ ਅਸੀਂ ਕਹਿੰਦਾ ਫੋਰਐਵਰ ਪਾਪੜ, ਇਹਨੂੰ ਕਹਿੰਦੇ ਮੀਡੀਅਮ ਮਸਾਲਾ ਪਾਪੜ।
ਅੱਛਾ ਜੀ, ਦੇਖ ਸਕਦੇ ਹੋ ਜਿਹੜਾ ਇਹਨਾਂ ਨੇ ਕੁਲਚਾ ਬਣਾਇਆ ਹੋਇਆ, ਉਹਦੀ ਸਟਫਿੰਗ ਕਿੰਨੀ ਜ਼ਿਆਦਾ ਅੱਛੀ ਐਂਡ ਕਿੰਨੀ ਜ਼ਿਆਦਾ ਕਰੰਚੀ ਆ। ਠੀਕ ਹੈ ਜੀ। ਮੰਜ਼ਿਲ ਤੇ ਪਹੁੰਚਦੇ ਪਹੁੰਚਦੇ ਰਸਤਾ ਭਟਕਦੇ ਹੋਏ ਅਸੀਂ। ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਅਸੀਂ ਆਪਣੇ YouTube channel ਦਾ ਨੇਮ ਚੇਂਜ ਕਰਤਾ ਆ, ਕਿਉਂਕਿ ਸਾਡੇ ਅਕਾਊਂਟ ਦੇ ਵਿੱਚ ਥੋੜੀ ਜਿਹੀ ਪ੍ਰੋਬਲਮ ਆ ਰਹੀ ਸੀ, ਇਸ ਕਰਕੇ ਸਾਨੂੰ ਉਹਦਾ ਨੇਮ ਚੇਂਜ ਕਰਨਾ ਪਿਆ। ਹੁਣ ਅਸੀਂ ਆਪਣੇ ਜਿਹੜੇ ਅਕਾਊਂਟ ਦਾ ਨੇਮ ਆ ਉਹ ਰੱਖਿਆ ਹੋਇਆ ਆਈ ਅੰਕੁਸ਼ ਸੋਢੀ। ਤੇ ਸਾਡੇ ਚੈਨਲ ਨੂੰ subscribe ਜ਼ਰੂਰ ਕਰਿਓ ਤੇ ਵੀਡੀਓਜ਼ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ subscribe ਕਰਿਓ। ਇਹ ਤਾਂ ਪਹਿਲਾਂ ਕਹਿਤਾ ਆ। ਤੇ ਹੁਣ ਗੱਲ ਕਰੀਏ ਮਿੱਤਰੋ, ਅੱਜ ਅਸੀਂ ਜਾ ਰਹੇ ਹਾਂ ਅੰਮ੍ਰਿਤਸਰ। ਅੰਮ੍ਰਿਤਸਰ ਜਾ ਰਹੇ ਕਿਉਂਕਿ ਅੱਜ ਅਸੀਂ ਫ੍ਰੀ ਸੀਗੇ। ਜਾ ਕਿੱਥੇ ਰਹੇ ਹਾਂ? ਆਪਣੇ ਹੈਲੀਕਾਪਟਰ ਤੇ। ਅੱਛਾ। ਨਹੀਂ ਨਹੀਂ, ਆਪਾਂ ਮਜ਼ਾਕ ਕਰ ਰਹੇ ਹਾਂ, ਆਪਾਂ ਆਪਣੀ ਜਾ ਰਹੇ ਹਾਂ ਸਕੂਟੀ ਤੇ। ਅੱਜ ਸੋਚਿਆ ਕਿ ਆਪਾਂ ਜਾਵਾਂਗੇ ਸਕੂਟੀ ਤੇ। ਠੀਕ ਹੈ ਜੀ। ਇੱਕ ਤਾਂ ਸਾਨੂੰ ਇਹਦੀ ਐਗਜ਼ੈਕਟ ਐਵਰੇਜ ਦਾ ਪਤਾ ਲੱਗ ਜਾਏਗਾ, ਠੀਕ ਹੈ ਜੀ, ਤੇ ਦੂਸਰਾ ਅਸੀਂ ਸੋਚਿਆ ਥੋੜਾ ਜਿਹਾ ਘੁੰਮ ਆਈਏ ਤੇ ਸਾਡਾ ਇੱਕ ਵਲੌਗ ਵੀ ਸ਼ੂਟ ਹੋ ਜਾਏਗਾ, ਟਰੈਵਲ ਵਲੌਗ। ਤੇ ਚਲੋ ਆਪਾਂ ਜਾ ਕੇ ਤੁਹਾਨੂੰ ਦਿਖਾਉਂਦੇ ਸਾਰਾ ਵਲੌਗ। ਲਓ ਜੀ ਮਿੱਤਰੋ, ਹੁਣ ਆਪਾਂ ਆਪਣੀ ਜਰਨੀ ਜਿਹੜੀ ਆ ਸਟਾਰਟ ਕਰਨ ਲੱਗੇ। ਜਰਨੀ ਮੈਂ ਲੇਹ ਲਦਾਖ ਜਾਣਾ। ਹਾਂਜੀ ਮਿੱਤਰੋ, ਅੰਮ੍ਰਿਤਸਰ ਜਾਂਦੇ ਜਾਂਦੇ ਸਾਨੂੰ ਬਹੁਤ ਹੀ ਪਿਆਰੀ ਲੋਕੇਸ਼ਨ ਦਿਖੀ ਸੀਗੀ, ਜਿਹਦਾ ਨਾਮ ਹੈਗਾ ਵੈਸਟਵੁੱਡ ਵਿਲੇਜ। ਜਿੱਦਾਂ ਕਿ ਆਪਣੇ ਜਲੰਧਰ ਦੇ ਵਿੱਚ ਈਸਟਵੁੱਡ ਵਿਲੇਜ ਆ, ਉਦਾਂ ਹੀ ਰਈਏ ਤੋਂ ਥੋੜਾ ਜਿਹਾ ਜਦੋਂ ਆਪਾਂ ਅੱਗੇ ਆਉਂਦੇ ਅੰਮ੍ਰਿਤਸਰ ਵੱਲ ਤੇ ਉੱਥੇ ਬਹੁਤ ਹੀ ਪਿਆਰਾ ਵਿਲੇਜ ਖੁੱਲਿਆ ਹੋਇਆ ਵੈਸਟਵੁੱਡ ਵਿਲੇਜ। ਬਹੁਤ ਹੀ ਪਿਆਰੀ ਇਹਨਾਂ ਨੇ ਸਟਰੀਟ ਬਣਾਈ ਹੋਈ ਆ, ਵਿਲੇਜ ਟਾਈਪ। ਤੁਸੀਂ ਦੇਖ ਸਕਦੇ ਹੋ ਇੱਥੇ ਤੁਹਾਨੂੰ ਹਰ ਇੱਕ ਬ੍ਰਾਂਡ ਮਿਲ ਜਾਂਦਾ ਹੈ, ਫਰੈਂਚਾਈਜ਼ੀ ਵਗੈਰਾ ਸਾਰੀਆਂ ਹੈਗੀਆਂ ਇੱਥੇ। ਐਂਡ ਸਭ ਤੋਂ ਵੱਡੀ ਗੱਲ ਇਹ ਕਿ ਅਜਫਾਨ ਡੇਟ ਐਂਡ ਨਟਸ ਇਹ ਤੁਹਾਨੂੰ ਪੂਰੇ ਜਲੰਧਰ ਦੇ ਵਿੱਚ ਨਹੀਂ ਦਿਖੂਗੇ। ਠੀਕ ਹੈ ਜੀ। ਇਹ ਜਿਹੜੇ ਆਪਣੇ ਨਟਸ ਵਗੈਰਾ ਹੋ ਗਏ, ਇਹ ਸਾਰੇ ਇੰਪੋਰਟ ਕਰਦੇ ਨੇ ਬਾਹਰੋਂ, ਤੇ ਇਹਨਾਂ ਦੀ ਜਿਹੜੇ ਨਟਸ ਦੀ ਕੁਆਲਿਟੀ ਹੈ ਬਹੁਤ ਹੀ ਜ਼ਿਆਦਾ ਅੱਛੀ ਹੁੰਦੀ ਆ। ਤੇ ਮੈਨੂੰ ਨਹੀਂ ਲੱਗਦਾ ਆਪਣੇ ਜਲੰਧਰ ਦੇ ਵਿੱਚ ਹੈਗਾ। I think ਇਹ ਨਟਸ ਦੀ ਜਿਹੜੀ ਬ੍ਰਾਂਚ ਆ ਇਹਨਾਂ ਦੀ, ਇਹ I think Amritsar and ਫਗਵਾੜੇ ਆ ਸਿਰਫ। ਠੀਕ ਹੈ ਜੀ। ਤੇ ਬਾਕੀ ਲੋਕੇਸ਼ਨ ਮੈਨੂੰ ਬਹੁਤ ਹੀ ਪਿਆਰੀ ਲੱਗੀ, ਸੋਚਿਆ ਇੱਕ ਸ਼ਾਟ ਲੈ ਲਈਏ। ਤੇ ਬਾਕੀ ਚਲੋ ਆਪਾਂ ਤੁਹਾਨੂੰ ਜਾ ਕੇ ਦਿਖਾਉਂਦੇ ਹਾਂ ਅੰਮ੍ਰਿਤਸਰ। ਅਸੀਂ ਵੈਸੇ ਖੁਦ ਵੀ ਨਹੀਂ ਸੋਚਿਆ ਕਿ ਕੀ ਕੀ ਆਪਾਂ ਕਿੱਥੇ ਕਿੱਥੇ ਜਾਣਾ ਹਨਾ। ਇਹ ਸਰਪ੍ਰਾਈਜ਼ ਆ ਸਾਡੇ ਲਈ ਵੀ ਤੇ ਤੁਹਾਡੇ ਲਈ ਵੀ। ਦੇਖਦੇ ਉੱਥੇ ਜਾ ਕੇ ਆਪਾਂ ਕਿਹੜੀ ਕਿਹੜੀ ਚੀਜ਼ ਕਵਰ ਕਰਦੇ ਆ। ਤੇ ਚਲੋ ਜਾ ਕੇ ਆਪਾਂ ਤੁਹਾਨੂੰ ਦਿਖਾਉਂਦੇ ਆ, ਤੇ ਵੀਡੀਓ ਦੇ ਨਾਲ ਬਣੇ ਰਹੀਓ, ਸਕਿਪ ਬਿਲਕੁਲ ਵੀ ਨਾ ਕਰਿਓ, ਕਿਉਂਕਿ ਅੱਜ ਦੀ ਵੀਡੀਓ ਜਿਹੜੀ ਹੈਗੀ ਆ ਬਹੁਤ ਹੀ ਬਹੁਤ ਮਜ਼ੇਦਾਰ ਹੋਣ ਵਾਲੀ ਆ। ਠੀਕ ਹੈ ਜੀ। ਤੇ ਚਲੋ ਜੀ, ਮਿਲਦੇ ਆ ਫਿਰ।
ਰਾਮ ਰਾਮ ਸਭੇ ਬਾਈਆਂ ਤੇ।
ਹਾਂਜੀ ਮਿੱਤਰੋ, ਰਸਤੇ ਸਾਨੂੰ EV bike ਦੇਖੀ ਸਪੋਰਟਸ ਟਾਈਪ, ਜੋ ਕਿ ਬਹੁਤ ਹੀ ਅੱਛੀ ਸੀਗੀ, ਤੇ ਅਸੀਂ ਵੀ ਐਕਸਾਈਟਿਡ ਹੋ ਕੇ ਪੁੱਛਿਆ ਤੇ ਬਾਈਕ ਦੇ ਓਨਰ ਨੇ, ਬਾਈ ਜੀ ਨੇ ਸਾਨੂੰ ਦੱਸਿਆ ਕਿ ਇਹਨਾਂ ਨੇ ਚੰਡੀਗੜ੍ਹ ਤੋਂ ਬਾਈਕ ਇੰਪੋਰਟ ਕਰਵਾਈ ਹੋਈ ਆ, ਸ਼ੋਰੂਮ ਵਾਲਿਆਂ ਨੇ ਫ੍ਰੀ ਡਿਲੀਵਰੀ ਦਿੱਤੀ ਆ। ਇਹਦਾ ਨਾਮ ਹੈਗਾ ਆ ਓਬੇਨ ਇਲੈਕਟ੍ਰਿਕ ਈ ਸਿਗਮਾ ਬਾਈਕ। ਬਹੁਤ ਹੀ ਅੱਛੀ ਸੀਗੀ ਬਾਈਕ। ਜੇ ਤੁਸੀਂ ਵੀ ਇਨ ਫਿਊਚਰ ਇਲੈਕਟ੍ਰਿਕ ਬਾਈਕ ਦੇ ਵਿੱਚ ਜਾਂ ਸਕੂਟੀ ਦੇ ਵਿੱਚ ਸਵਿਚ ਹੋਣਾ ਚਾਹੁੰਦੇ ਹੋ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਫਿਰ ਆਪਾਂ EV bikes and scooties ਦੇ ਉੱਤੇ ਇੱਕ ਹੋਰ ਵੀਡੀਓ ਲੈ ਕੇ ਆਵਾਂਗੇ ਤੁਹਾਡੇ ਲਈ, ਡਿਟੇਲ ਵੀਡੀਓ।
ਸਤਿ ਸ੍ਰੀ ਅਕਾਲ ਜੀ।
ਸੋ ਫਾਈਨਲੀ ਅਸੀਂ ਅੰਮ੍ਰਿਤਸਰ ਪਹੁੰਚ ਚੁੱਕੇ ਹਾਂ। ਹੁਣ ਆਪਾਂ ਆਪਣੀ ਸਕੂਟੀ ਨੂੰ ਜਿਹੜੇ ਪਾਰਕਿੰਗ ਦੇ ਵਿੱਚ ਲਗਾ ਕੇ ਫਿਰ ਅਗਲਾ ਸ਼ੂਟ ਕਰਦੇ ਹਾਂ ਜੀ। ਅੱਜ ਸਾਡੇ ਨਾਲ ਮੈਂ ਇੰਨੀ ਕੁ ਤਗੜੀ ਸੀਪ ਲੱਗ ਗਈ ਆ ਨਾ, ਤੁਸੀਂ ਸੋਚ ਨਹੀਂ ਸਕਦੇ। ਅਸੀਂ ਅੱਜ ਨਾ ਫੋਨ ਦਾ ਚਾਰਜਰ ਲਿਆਉਣਾ ਚੇਤਾ ਭੁੱਲ ਗਏ। ਅੱਗੇ ਪਿੱਛੇ ਅਸੀਂ ਨਾ ਫੋਨ ਦਾ ਚਾਰਜਰ ਜਾਂ ਡੇਟਾ ਕੇਬਲ ਬੈਗ ਦੇ ਵਿੱਚ ਰੱਖਦੇ ਹਾਂ। ਅੱਜ ਆਪਾਂ ਸਪੈਸ਼ਲੀ ਸਕੂਟੀ ਤੇ ਆਏ ਹਾਂ, ਸਾਨੂੰ ਪਤਾ ਵੀ ਆ ਕਿ ਇਹਦੇ ਵਿੱਚ ਚਾਰਜਿੰਗ ਦਾ ਪੁਆਇੰਟ ਹੈਗਾ ਆ, ਬਟ ਫਿਰ ਵੀ ਨਾ ਇਹਨੂੰ ਚੇਤਾ ਰਿਹਾ ਨਾ ਮੈਨੂੰ ਚੇਤਾ ਰਿਹਾ। ਐਡਾ ਵੱਡਾ ਘਾਟਾ, ਬਾਈ ਚਾਂਸ ਸਾਡਾ ਫੋਨ ਡੈੱਡ ਹੋ ਗਿਆ ਤੇ ਸਾਡੀ ਵੀਡੀਓ ਵਿੱਚ ਰੁਕ ਜਾਣੀ ਆ। ਚਲੋ ਕੋਈ ਨਾ, ਕੋਈ ਨਾ ਕੋਈ ਇੰਤਜ਼ਾਮ ਕਰਾਂਗੇ, ਕੋਈ ਜੈਕ ਲਾਵਾਂਗੇ, ਵੀਡੀਓ ਤਾਂ ਕੰਪਲੀਟ ਕਰਨੀ ਆ ਆਪਾਂ। ਪਰ ਸੀ ਬਹੁਤ ਤਗੜੀ ਲੱਗ ਗਈ ਅੱਜ। ਹਾਂਜੀ ਮਿੱਤਰੋ, ਹੁਣ ਆਪਾਂ ਜਿਹੜੀ ਸਕੂਟੀ ਆਪਣੀ ਆ ਪਾਰਕਿੰਗ ਲਗਾ ਦਿੱਤੀ ਆ ਤੇ ਹੁਣ ਤੁਹਾਨੂੰ ਅੰਮ੍ਰਿਤਸਰ ਆਪਾਂ ਘੁੰਮ ਕੇ ਦਿਖਾਉਂਦੇ ਕਿੱਦਾਂ ਘੁੰਮੀਦਾ।
ਗਲੀਆਂ 'ਚ ਲੂਰ ਲੂਰ ਘੁੰਮਦੇ ਆ।
ਨਹੀਂ ਨਹੀਂ, ਆਪਾਂ ਐਕਸਪਲੋਰ ਕਰਦੇ ਆ, ਕਿਉਂਕਿ ਜਿਹੜੀਆਂ ਅੰਮ੍ਰਿਤਸਰ ਦੀਆਂ ਗਲੀਆਂ ਆ ਉਹ ਸਪੈਸ਼ਲੀ ਮੈਨੂੰ ਬਹੁਤ ਅਟੈਚਮੈਂਟ ਆ। ਮੈਂ ਇੱਥੇ ਆਪਣਾ ਬਚਪਨ ਬਹੁਤ ਕੱਟਿਆ ਹੋਇਆ ਆ, ਬਹੁਤ ਘੁੰਮੇ ਗਲੀਆਂ ਦੇ ਵਿੱਚ। ਤੇ ਬਾਕੀ ਦੇਖਦੇ ਆ, ਅੰਮ੍ਰਿਤਸਰ ਦੀਆਂ ਗਲੀਆਂ ਦੇ ਵਿੱਚ ਘੁੰਮਣ ਦਾ ਨਜ਼ਾਰਾ ਹੀ ਕੁਛ ਹੋਰ ਆ। ਠੀਕ ਆ ਜੀ, ਆਪਾਂ ਨੂੰ ਥੋੜੀ ਜਿਹੀ ਭੁੱਖ ਲੱਗ ਰਹੀ ਆ, ਪੈਟੀ ਕੁਲਚਾ ਖਾਂਦੇ ਯਾਰ, ਜਿਹੜਾ ਅੰਮ੍ਰਿਤਸਰ ਦਾ ਫੇਮਸ ਪੈਟੀ ਕੁਲਚਾ ਆ।
ਹਾਂਜੀ ਹਾਂਜੀ, ਫੇਮਸ ਕੁਲਚਾ ਖਾਂਦੇ ਆ ਅੱਜ ਯਾਰ।
ਬਾਕੀ ਗੱਲਾਂ ਦੀਆਂ ਗੱਲਾਂ, ਤੁਸੀਂ ਲੋਕੇਸ਼ਨ ਚੈੱਕ ਕਰੋ ਜਰਾ। ਅੱਛਾ, ਇਹ ਮਿਊਜ਼ੀਅਮ ਆ?
ਹਾਂ,
ਠੀਕ ਆ, ਠੀਕ ਆ, ਓਕੇ। ਮਿਊਜ਼ੀਅਮ ਚੈੱਕ ਕਰੋ ਜਰਾ, ਲੋਕੇਸ਼ਨ ਚੈੱਕ ਕਰੋ ਸਭ ਤੋਂ ਪਹਿਲਾਂ।
ਇੱਥੇ ਲੋਕੇਸ਼ਨ ਬਹੁਤ ਰਾਤ ਨੂੰ ਸੋਹਣੀ ਹੁੰਦੀ ਯਾਰ ਭਾਜੀ, ਬਹੁਤ ਐਂਡ ਵੈਸੇ ਜਾਣਾ ਆਪਾਂ।
ਅੱਛਾ, ਰਾਤ ਤੱਕ ਆਪਾਂ ਰੁਕਣਾ ਤਾਂ ਨਹੀਂ ਇੱਥੇ, ਇਸ ਕਰਕੇ ਆਪਾਂ ਹੁਣੇ ਇਹਦਾ ਸਾਰਾ ਵਿਊ ਵਗੈਰਾ ਚੈੱਕ ਕਰਦੇ ਹਾਂ।
ਇੱਥੇ ਫੋਟੋਆਂ ਬਹੁਤ ਸੋਹਣੀਆਂ ਸੋਹਣੀਆਂ ਖਿੱਚ ਹੁੰਦੀ ਹੈ।
ਹਾਂ, ਅੱਛਾ, ਇਹ ਲੋਕੇਸ਼ਨ ਇੱਥੇ ਆ ਮਿਊਜ਼ੀਅਮ ਦੇ ਵਿੱਚ।
ਹਾਂਜੀ,
ਬਹੁਤ ਲੋਕੀ ਇੱਥੇ ਦੀ ਨਾ ਉਹ ਆਪਣੇ ਵੀਡੀਓ ਵਗੈਰਾ ਪਾਉਂਦੇ, ਅਪਲੋਡ ਕਰਦੇ ਆ। ਮੈਨੂੰ ਇਹਦਾ ਪਤਾ ਨਹੀਂ ਸੀ ਕਿ ਆਹ ਲੋਕੇਸ਼ਨ ਇੱਥੇ ਆ ਮਿਊਜ਼ੀਅਮ ਦੇ ਵਿੱਚ।
ਉਹ ਐਂਡ ਦੇ ਵਿੱਚ
ਰਾਤ ਨੂੰ ਲਾਈਟਸ ਵਗੈਰਾ ਜਦੋਂ ਜਗਦੀਆਂ, ਬਹੁਤ ਹੀ ਜ਼ਿਆਦਾ ਪਿਆਰੀ ਲੋਕੇਸ਼ਨ ਆਉਂਦੀ ਹੈ।
ਬਹੁਤ ਸੋਹਣਾ ਲੱਗਦਾ, ਬਹੁਤ ਜ਼ਿਆਦਾ ਸੋਹਣਾ ਲੱਗਦਾ। ਤੇ ਗੇਮਸ ਵਗੈਰਾ ਵਾਲਾ ਵੀ ਹੈਗਾ, ਉਹ ਦੇਖੋ ਭਾਜੀ।
ਵੀਡੀਓ ਬਹੁਤ ਸੋਹਣੀ ਬਣਦੀ ਇੱਥੇ ਹੈ ਨਾ ਇਸ ਲੋਕੇਸ਼ਨ ਤੇ।
ਲੋ ਵੀ ਮਿੱਤਰੋ, ਹੁਣ ਆਪਾਂ ਚੱਲੇ ਸੀ ਮਾਰਕੀਟ ਸਾਈਡ ਤੇ। ਇੱਕ ਗੱਲ ਮੈਂ ਤੁਹਾਨੂੰ ਦੱਸ ਦਿਆਂ ਕਿ ਜਿੱਦਾਂ ਹੀ ਤੁਸੀਂ ਅੰਮ੍ਰਿਤਸਰ ਪਹੁੰਚੋਗੇ, ਗੁਰਦੁਆਰਾ ਸਾਹਿਬ ਦੇ ਲਾਗੇ ਘੁੰਮੋਗੇ, ਸਟਰੀਟਸ ਦੇ ਵਿੱਚ ਘੁੰਮੋਗੇ, ਤੁਹਾਡੇ ਕੰਨਾਂ ਦੇ ਵਿੱਚ ਇੰਨੀ ਪਿਆਰੀ ਆਵਾਜ਼ ਪਊਗੀ ਨਾ ਸ਼ਬਦ ਕੀਰਤਨ ਦੀ, ਇੰਨੀ ਕੁ ਜ਼ਿਆਦਾ ਤੁਹਾਨੂੰ ਮਤਲਬ ਬਹੁਤ ਹੀ ਬਲੈਸਡ ਫੀਲ ਹੋਊਗਾ, ਬਹੁਤ ਹੀ ਪੋਜ਼ੀਟਿਵ ਵਾਈਬਸ ਮਿਲੂਗੀਆਂ। ਤੁਹਾਨੂੰ ਇਹ ਵੀਡੀਓਜ਼ ਦੇ ਵਿੱਚ ਇੰਨਾ ਐਕਸਪੀਰੀਅੰਸ ਨਹੀਂ ਤੁਸੀਂ ਲੈ ਸਕਦੇ। ਤੁਸੀਂ ਜਦੋਂ ਇੱਥੇ ਆਓਗੇ, ਤੁਸੀਂ ਜ਼ਰੂਰ ਐਕਸਪੀਰੀਅੰਸ ਲਓ ਤੇ ਤੁਹਾਨੂੰ ਕਿਤੇ ਗੁਣਾ ਜ਼ਿਆਦਾ ਵਧੀਆ, ਵੀਡੀਓਜ਼ ਦੇਖਣ ਤੋਂ ਕਿਤੇ ਗੁਣਾ ਜ਼ਿਆਦਾ ਵਧੀਆ ਇੱਥੇ ਫੀਲ ਹੋਊਗਾ ਆ ਕੇ। ਤੇ ਲਓ ਜੀ, ਹੁਣ ਆਪਾਂ ਚੱਲੇ ਆ ਅੰਮ੍ਰਿਤਸਰ ਦੀਆਂ ਗਲੀਆਂ ਦੇ ਵਿੱਚ ਤੇ ਤੁਹਾਨੂੰ ਦਿਖਾਣੇ ਜਾ ਕੇ।
ਆਪਾਂ ਉੱਧਰ ਹੀ ਜਾਣਾ ਭਾਈ, ਉਹ ਸਾਹਮਣੇ ਵਾਲੇ ਬਾਜ਼ਾਰ।
रोम रोम भाइयों।
ਕਿਹਾ ਸੀ ਇੰਦਰ ਨੂੰ ਨਾਲ ਨਹੀਂ ਲੈ ਕੇ ਆਣਾ, ਤੂੰ ਫੇਰ ਲੈ ਆਂਦਾ ਇਹਨੂੰ। ਇੰਦਰ ਲੈ ਦੱਸ,
ਉਹ ਡਰ ਗਿਆ ਇੰਦਰ ਹੀ ਡਰ ਗਿਆ ਸਾਤੋਂ, ਤੁਹਾਡਾ ਯਾਰ ਹੋ ਕੇ ਸਾਤੋਂ ਹੀ ਡਰ ਗਿਆ।
ਅੱਗੇ ਤੋਂ ਨਾ ਲੈ ਕੇ ਆਈ ਇੰਦਰ ਨੂੰ ਨਾਲ।
ਓਕੇ ਓਕੇ ਭਾਜੀ, ਇੱਧਰ ਹੀ ਜਾਣਾ ਆਪਾਂ, ਇੱਧਰ।
ਹਾਂ, ਅੱਛਾ ਇੱਧਰ ਜਾਣਾ, ਚਲੋ ਜੀ।
ਹਾਂਜੀ।
ਪੈਟੀ ਕੁਲਚਾ ਇੱਥੋਂ ਤਾਂ ਨਹੀਂ ਖਾਣਾ?
ਨਹੀਂ ਨਹੀਂ, ਇੱਥੋਂ ਨਹੀਂ ਜਾਣਾ ਆਪਾਂ,
ਨਹੀਂ, ਇਹਨਾਂ ਦਾ ਵੀ ਵੈਸੇ ਫੂਡ ਬਹੁਤ ਅੱਛਾ ਹੁੰਦਾ, ਇਹਨਾਂ ਦਾ ਕੁਆਲਿਟੀ ਹੋ ਗਈ।
ਉਹੀ ਜਾਣਾ ਉੱਥੇ ਹੀ ਬਸ, ਉਹ ਨਜ਼ਾਰੇ ਵਾਲੀ ਜਗ੍ਹਾ।
ਪੈਟੀ ਕੁਲਚਾ ਖਾਣ, ਅੰਮ੍ਰਿਤਸਰ ਦਾ ਫੇਮਸ ਪੈਟੀ ਕੁਲਚਾ। ਯਾਰ ਇੱਥੇ ਕਬੂਤਰ ਉੜਦੇ ਹੁੰਦੇ, ਬਹੁਤ ਹੀ ਪਿਆਰੇ ਲੱਗਦੇ ਇੱਥੇ। ਆ ਦੇਖ,
ਹੁਣ ਥੋੜੀ ਦੇਰ ਪਹਿਲਾਂ ਉੱਡ ਰਹੇ ਸੀ, ਆਪਾਂ ਦੂਰ ਸੀ।
ਲੋਕ ਉਹਨੂੰ ਨਾ ਦਾਣੇ ਵਗੈਰਾ ਵੀ ਪਾਉਂਦੇ ਆ। ਆਇਆ ਆ ਕਿੱਦਾਂ ਲੰਮਾ ਪਿਆ ਮੰਮਾ ਘਰੇ ਸੋਫੇ ਤੇ ਬੈਠਾ।
इतने तेजस्वी लोग हैं हमारे पास।
ਲਓ ਜੀ, ਸਾਨੂੰ ਹੁਣ ਇਹ ਨਹੀਂ ਪਤਾ ਕਿ ਅਸੀਂ ਨਹੀਂ, ਸਾਨੂੰ ਹੁਣ ਇਹ ਨਹੀਂ ਪਤਾ ਅਸੀਂ ਖੁਦ ਕਿੱਥੇ ਜਾ ਰਹੇ ਹਾਂ।
ਯਮਰਾਜ ਆ ਗਿਆ ਜੀ। ਅਸੀਂ ਬਸ ਉੱਦਾਂ ਹੀ ਘੁੰਮੀ ਜਾ ਰਹੇ ਹਾਂ,
ਹਾਂ ਤਾਂ ਅਸੀਂ ਵੈਸੇ ਚੱਲੇ ਹਾਂ ਪੈਟੀ ਕੁਲਚਾ, ਬਟ ਦੇਖੋ वीडियो के साथ बने रहिए, क्या हमें पैटी कुलचा मिलेगा या नहीं।
ਜੇ ਲੱਭ ਗਿਆ ਤੇ ਸਾਵਧਾਨ ਰਹੇ।
अगर चैन से सोना है तो जाग जाइए। ਹਾਂਜੀ ਮਿੱਤਰੋ, ਸੇਮ ਡੇ ਸਾਡੇ ਨਾਲ ਦੋ ਸੀਨ ਹੋ ਗਏ। ਪਹਿਲਾਂ ਤਾਂ ਸਾਡਾ ਪਾਵਰ ਬੈਂਕ ਘਰ ਭੁੱਲ ਗਏ ਅਸੀਂ, ਠੀਕ ਹੈ ਜੀ, ਤੇ ਦੂਸਰਾ ਸ਼ੂਟ ਕਰਦੇ ਕਰਦੇ ਸਾਡਾ ਮਾਈਕ ਬੰਦ ਹੋ ਗਿਆ, ਸਾਨੂੰ ਪਤਾ ਨਹੀਂ ਲੱਗਾ। ਚਲੋ ਕੋਈ ਗੱਲ ਨਹੀਂ, ਆਪਾਂ ਐਡਜਸਟ ਕਰਾਂਗੇ। ਫਿਰ ਅਸੀਂ ਮਾਰਕੀਟ ਵੱਲ ਚੱਲ ਗਏ ਸੀਗੇ, ਪੈਟੀ ਕੁਲਚੇ ਦੀ ਸ਼ਾਪ ਲੱਭਦੇ ਲੱਭਦੇ ਸਾਨੂੰ ਨਹੀਂ ਲੱਭ ਰਹੀ ਸੀ। ਫਿਰ ਅਸੀਂ ਗੂਗਲ ਮੈਪ ਦਾ ਸਹਾਰਾ ਲਿਆ, ਠੀਕ ਹੈ ਜੀ। ਸਾਰਾ ਵੀਡੀਓ ਸ਼ੂਟ ਕਰਕੇ ਜਦੋਂ ਅਸੀਂ ਸ਼ੂਟ ਦੇਖਿਆ, ਫਿਰ ਅਸੀਂ ਸੋਚਿਆ ਸਾਡਾ ਦਿਨ ਖਰਾਬ ਹੋ ਗਿਆ, ਬਟ ਨਹੀਂ, ਅੰਮ੍ਰਿਤਸਰ ਦੇ ਟ੍ਰਿਪ ਨੇ ਸਾਡਾ ਪੂਰਾ ਦਿਨ ਬਣਾਤਾ। ਤੇ ਮੈਂ ਵਾਅਦਾ ਕਰਦਾ ਹਾਂ, ਇਹ ਵੀਡੀਓ ਦੇਖ ਕੇ ਤੁਹਾਡਾ ਵੀ ਪੂਰਾ ਦਿਨ ਬਣ ਜਾਏਗਾ। ਇੰਨੀ ਵਧੀਆ ਸ਼ੂਟ ਹੋਈ ਆ, ਤੁਸੀਂ ਜ਼ਰੂਰ ਦੇਖਿਓ ਪੂਰੀ ਵੀਡੀਓ। ਤੇ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਪੂਰੀ ਮਾਰਕੀਟ। ਆਪਾਂ ਹੁਣ ਤੁਹਾਨੂੰ ਕੱਪੜੇ ਦੀ ਦਿਖਾਵਾਂਗੇ, ਜਿੱਥੇ ਬਹੁਤ ਹੀ ਪਿਆਰੇ ਪਿਆਰੇ ਸੂਟਸ ਵਗੈਰਾ ਤੁਹਾਨੂੰ ਦਿਖਣ ਵਾਲੇ ਆ, ਸ਼ਾਲਸ ਵਗੈਰਾ। ਤੇ ਤੁਸੀਂ ਵੀਡੀਓ ਦਾ ਨਜ਼ਾਰਾ ਲਿਓ, ਪੂਰੀ ਵੀਡੀਓ ਦੇਖਿਓ ਕਿ ਕਿੰਨੇ ਸੋਹਣੇ ਸੋਹਣੇ ਸੂਟਸ ਆ ਇੱਥੇ। ਇਹਦੀ ਜਿਹੜੀ ਅੰਮ੍ਰਿਤਸਰ ਦੀ ਮਾਰਕੀਟ ਆ, ਸੂਟਾਂ ਵਾਲੀ ਮਾਰਕੀਟ ਆ, ਬਹੁਤ ਹੀ ਵੱਡੀ ਮਾਰਕੀਟ ਆ।
ਪੂਰੀ ਐਕਸਪਲੋਰ ਕਰਨ ਵਾਲੀ ਆ, ਸਪੈਸ਼ਲੀ ਲੇਡੀਜ਼ ਲਈ। ਤੁਸੀਂ ਜ਼ਰੂਰ ਇੱਕ ਵਾਰੀ ਜਾਓ, ਉੱਥੇ ਦੀ ਮਾਰਕੀਟ ਜਿਹੜੀ ਆ ਘੁੰਮੋ, ਐਕਸਪਲੋਰ ਕਰੋ ਤੇ ਤੁਹਾਨੂੰ ਬਹੁਤ ਹੀ ਜੈਨੂਅਨ ਰੇਟ 'ਤੇ ਤੇ ਬਹੁਤ ਹੀ ਵਧੀਆ ਵਧੀਆ ਸੋਹਣੇ ਸੋਹਣੇ ਤੁਹਾਨੂੰ ਸੂਟਸ ਮਿਲੂਗੇ ਉੱਥੇ। ਇਹ ਸਾਡਾ ਵਾਅਦਾ ਆ, ਤੁਸੀਂ ਖਾਲੀ ਹੱਥ ਬਿਲਕੁਲ ਵੀ ਮੁੜ ਕੇ ਨਹੀਂ ਆਓਗੇ। ਹਾਂਜੀ ਮਿੱਤਰੋ, ਮਾਰਕੀਟ 'ਚ ਜਾਂਦੇ ਜਾਂਦੇ ਸਾਨੂੰ ਬਹੁਤ ਹੀ ਪਿਆਰੀਆਂ ਪਿਆਰੀਆਂ ਜਿਹੜੀਆਂ ਸ਼ਾਪਸ ਆ ਉਹ ਦਿਖੀਆਂ, ਸਟਾਲਸ ਵਗੈਰਾ ਦਿਖੇ, ਬਹੁਤ ਹੀ ਪਿਆਰੇ ਪਿਆਰੇ ਹੈ ਨਾ ਆਪਣੇ ਫੂਡ ਕਾਰਟਸ ਵਗੈਰਾ ਦਿਖੀਆਂ, ਬਹੁਤ ਹੀ ਪਿਆਰੀਆਂ ਪਿਆਰੀਆਂ। ਤਾਂ ਮੈਂ ਇੱਕ ਗੱਲ ਤੁਹਾਨੂੰ ਦੱਸ ਦਿਆਂ, ਅੱਜ ਵੀ ਅੰਮ੍ਰਿਤਸਰ ਦੇ ਵਿੱਚ ਬਹੁਤ ਸਾਰੀਆਂ ਇੱਦਾਂ ਦੀਆਂ ਸ਼ਾਪਸ ਹੈਗੀਆਂ ਜ਼ਿਆਦਾਤਰ ਜਿਨ੍ਹਾਂ ਨੇ ਆਪਣਾ ਸੈਟਅਪ ਜਿਹੜਾ ਹੈਗਾ ਆ ਆਪਣਾ ਨੀਚੇ ਹੀ ਲਗਾਇਆ ਹੋਇਆ ਆ, ਮਤਲਬ ਨੀਚੇ ਹੀ ਬਹਿੰਦੇ ਨੇ। ਜਿੱਦਾਂ ਆਪਣੇ ਪੁਰਾਣੇ ਟਾਈਮ ਦੇ ਵਿੱਚ ਲੋਕ ਆਪਣੇ ਸੈਟਅਪ ਜਿਹੜਾ ਹੈਗਾ ਨੀਚੇ ਲਗਾਉਂਦੇ ਸੀ ਨਾ, ਉਸੇ ਹੀ ਤਰੀਕੇ ਦੇ ਨਾਲ ਬਹੁਤ ਸਾਰੇ ਲੋਕ ਆ ਜਿਹੜੇ ਆਪਣਾ ਸੈਟਅਪ ਉਹਨਾਂ ਨੇ ਨੀਚੇ ਹੀ ਰੱਖਿਆ ਹੋਇਆ। ਤੇ ਤੁਸੀਂ ਯਕੀਨ ਕਰਿਓ, ਜਿਹੜੀ ਮਾਰਕੀਟ ਆ ਬਹੁਤ ਹੀ ਪਿਆਰੀ ਮਾਰਕੀਟ ਆ, ਬਹੁਤ ਹੀ ਮਜ਼ਾ ਆਉਂਦਾ ਘੁੰਮ ਕੇ ਉੱਥੇ। ਤੁਸੀਂ ਬਾਕੀ ਸਾਰੀਆਂ ਗੱਲਾਂ ਛੱਡੋ, ਤੁਸੀਂ ਸੂਟਸ ਚੈੱਕ ਕਰੋ, ਕਿੰਨੇ ਸੋਹਣੇ ਸੋਹਣੇ ਇੱਥੇ ਸੂਟਸ ਲੱਗੇ ਹੋਏ ਨੇ, ਠੀਕ ਹੈ ਜੀ, ਬਾਹਰ ਡਿਸਪਲੇ ਤੇ। ਐਂਡ ਮਾਰਕੀਟ ਦੇ ਵਿੱਚ ਕਾਫੀ ਜ਼ਿਆਦਾ ਰਸ਼ ਸੀਗਾ, ਕਾਫੀ ਰਿਕਸ਼ਾ ਵਗੈਰਾ ਹੈ ਨਾ, ਗੱਡੀਆਂ ਵਗੈਰਾ ਆ ਰਹੀਆਂ ਸੀਗੀਆਂ, ਜਿਹੜਾ ਮਤਲਬ ਲੋਡਿੰਗ ਕਰਕੇ ਲੈ ਕੇ ਆ ਰਹੇ ਸੀ ਸਮਾਨ ਕੱਪੜੇ ਦਾ। ਹਾਂਜੀ ਮਿੱਤਰੋ, ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸ ਦਿਆਂ, ਚਾਹੇ ਤੁਸੀਂ ਦਿੱਲੀ ਘੁੰਮ ਰਹੇ ਹੋ, ਚਾਹੇ ਤੁਸੀਂ ਅੰਮ੍ਰਿਤਸਰ ਘੁੰਮ ਰਹੇ ਹੋ, ਤੁਹਾਨੂੰ ਜਿਹੜੀਆਂ ਪੁਰਾਣੀਆਂ ਬਿਲਡਿੰਗਸ ਆ ਤੁਹਾਨੂੰ ਹਰ ਕਿਤੇ ਦਿਖ ਜੂਗੀਆਂ। ਤੇ ਤੁਸੀਂ ਇੱਥੇ ਵੀ ਸਾਹਮਣੇ ਦੇਖ ਰਹੇ ਹੋ, ਇੰਨੀ ਜ਼ਿਆਦਾ ਪਿਆਰੀ ਬਿਲਡਿੰਗ ਸੀਗੀਆਂ। ਇਹ ਤਾਂ ਕੁਝ ਵੀ ਨਹੀਂ, ਹੋਰ ਵੀ ਆਪਾਂ ਬਹੁਤ ਹੀ ਸਾਰੀਆਂ ਬਿਲਡਿੰਗਸ ਦੇਖੀਆਂ ਰਸਤੇ ਦੇ ਵਿੱਚ ਜਿਨ੍ਹਾਂ ਦਾ ਡਿਜ਼ਾਈਨ ਤੇ ਬਹੁਤ ਹੀ ਜ਼ਿਆਦਾ ਪਿਆਰਾ ਸੀਗਾ ਤੇ ਬਹੁਤ ਹੀ ਸ਼ਾਨਦਾਰ ਸੀਗੀਆਂ ਬਿਲਡਿੰਗਸ। ਮੈਨੂੰ ਤਾਂ ਇੱਦਾਂ ਦੀਆਂ ਬਿਲਡਿੰਗਸ ਬਹੁਤ ਹੀ ਪਸੰਦ ਆ। ਜੇ ਤੁਹਾਨੂੰ ਵੀ ਪਸੰਦ ਆ ਇੱਦਾਂ ਦੀਆਂ ਬਿਲਡਿੰਗਸ ਤੇ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਜ਼ਰੂਰ ਕਰਿਓ ਤੇ ਆਪਾਂ ਇੱਕ ਸੀਰੀਜ਼ ਬਣਾਵਾਂਗੇ ਜਿਹਦੇ ਵਿੱਚ ਆਪਾਂ ਸਾਰੀਆਂ ਜਲੰਧਰ ਦੀਆਂ ਓਲਡ ਬਿਲਡਿੰਗਸ ਵਗੈਰਾ, ਚਾਹੇ ਆਪਾਂ ਕਿਤੇ ਵੀ ਘੁੰਮ ਰਹੇ ਹਾਂ, ਤੁਹਾਨੂੰ ਆਪਾਂ ਸਾਰੀਆਂ ਓਲਡ ਬਿਲਡਿੰਗਸ ਵਗੈਰਾ ਦਿਖਾਇਆ ਕਰਾਂਗੇ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਮਾਰਕੀਟ ਦੇ ਵਿੱਚ ਬਹੁਤ ਹੀ ਜ਼ਿਆਦਾ ਰਸ਼ ਸੀਗਾ, ਠੀਕ ਹੈ ਜੀ। ਹਰ ਇੱਕ ਮੋੜ ਤੇ ਤੁਹਾਨੂੰ ਰਸ਼ ਮਿਲ ਜਾਂਦਾ ਆ ਐਂਡ ਪੁਰਾਣੀਆਂ ਬਿਲਡਿੰਗਸ ਵੀ ਤੁਹਾਨੂੰ ਹਰ ਇੱਕ ਗਲੀ ਦੇ ਵਿੱਚ ਦੇਖਣ ਨੂੰ ਮਿਲ ਜਾਂਦੀਆਂ ਆ। ਹਾਂਜੀ ਮਿੱਤਰੋ, ਮੈਨੂੰ ਤੇ ਘੁੰਮਣਾ ਬਹੁਤ ਹੀ ਪਸੰਦ ਆ, ਸਪੈਸ਼ਲੀ ਅੰਮ੍ਰਿਤਸਰ। ਮੈਂ ਤੁਹਾਨੂੰ ਵੀ ਕਹੂੰਗਾ ਕਿ ਤੁਸੀਂ ਟਾਈਮ ਕੱਢ ਕੇ ਜ਼ਰੂਰ ਆਪਣੇ ਲਈ ਘੁੰਮਿਆ ਕਰੋ, ਠੀਕ ਹੈ ਜੀ। ਇੱਕ ਲਾਈਫ ਦਾ ਲੈਸਨ ਤੁਹਾਨੂੰ ਮਿਲ ਜਾਂਦਾ। ਜਿੱਥੇ ਵੀ ਆਪਾਂ ਘੁੰਮਦੇ ਹਾਂ, ਸਾਨੂੰ ਉੱਥੇ ਦਾ ਜਿਹੜਾ ਏਰੀਆ ਆ ਐਕਸਪਲੋਰ ਕਰਨਾ ਚਾਹੀਦਾ, ਮਾਰਕੀਟਸ ਵਗੈਰਾ ਦੇਖਣੀਆਂ ਚਾਹੀਦੀਆਂ, ਉੱਥੇ ਦਾ ਜਿਹੜਾ ਕਲਚਰ ਹੋਇਆ ਤੇ ਉੱਥੇ ਦੇ ਜਿਹੜੇ ਲੋਕ ਆ ਆਪਣੀ ਲਾਈਫ ਕਿੱਦਾਂ ਸਪੈਂਡ ਕਰਦੇ ਆ। ਇਹ ਬਹੁਤ ਹੀ ਮੇਨ ਚੀਜ਼ਾਂ, ਕਿਉਂਕਿ ਇਹ ਛੋਟੀਆਂ ਛੋਟੀਆਂ ਚੀਜ਼ਾਂ ਹੀ ਤੁਹਾਨੂੰ ਲਾਈਫ ਦੇ ਵਿੱਚ ਨਾ ਬਹੁਤ ਵੱਡਾ ਲੈਸਨ ਦੇ ਜਾਂਦੀਆਂ।
ਸੋ ਫਾਈਨਲੀ ਅਸੀਂ ਪਹੁੰਚ ਚੁੱਕੇ ਹਾਂ ਰਾਮ ਪੈਟੀ ਕੁਲਚੇ ਵਾਲੇ ਦੇ, ਠੀਕ ਹੈ ਜੀ। ਇਹਨਾਂ ਦਾ ਕਾਫੀ ਨਾਮ ਸੁਣਿਆ ਸੀਗਾ ਅਸੀਂ ਤੇ ਹੁਣ ਆਪਾਂ ਟਰਾਈ ਕਰਦੇ ਜਾ ਕੇ। ਇਹਨਾਂ ਦਾ ਬਹੁਤ ਹੀ ਵਧੀਆ ਸੈਟਅਪ ਲਗਾਇਆ ਹੋਇਆ ਆ। ਤੁਸੀਂ ਸ਼ਾਪ ਦੇਖ ਸਕਦੇ ਹੋ, ਕੱਪੜਾ ਮਾਰਕੀਟ ਦੇ ਵਿੱਚ ਇਹਨਾਂ ਦੀ ਸ਼ਾਪ ਆ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਪੈਟੀ ਕੁਲਚਾ ਰੈਡੀ ਕਰਨ ਲਈ ਸਭ ਤੋਂ ਪਹਿਲਾਂ ਇਹ ਮੈਦੇ ਦੀਆਂ 5-7 ਲੇਅਰਸ ਬਣਾਉਂਦੇ ਆ, ਠੀਕ ਹੈ ਜੀ। ਉਸ ਤੋਂ ਬਾਅਦ ਆਪਣੀ ਜਿਹੜੀ ਸਟਫਿੰਗ ਆ ਉਹ ਸਾਰੀ ਰੈਡੀ ਕਰਦੇ ਆ, ਠੀਕ ਹੈ ਜੀ। ਹੁਣ ਆਪਾਂ ਜਿਹੜਾ ਇਹਨਾਂ ਦਾ ਪੈਟੀ ਕੁਲਚਾ ਉਹ ਤੁਹਾਨੂੰ ਟਰਾਈ ਕਰਕੇ ਦੱਸਾਂਗੇ ਤੇ ਉਸ ਤੋਂ ਪਹਿਲਾਂ ਆਪਾਂ ਤੁਹਾਨੂੰ ਇਹਨਾਂ ਦਾ ਜਿਹੜਾ ਸਿਟਿੰਗ ਏਰੀਆ ਅੰਦਰ ਜਾ ਕੇ ਤੁਹਾਨੂੰ ਦਿਖਾਉਂਦੇ ਆ ਕਿੱਦਾਂ ਦਾ ਹੈ। ਤੇ ਉਸ ਤੋਂ ਪਹਿਲਾਂ ਤੁਸੀਂ ਇਹ ਚੈੱਕ ਕਰ ਸਕਦੇ ਹੋ, ਪੈਟੀ ਕੁਲਚੇ ਤੇ ਪਿਓਰ ਪ੍ਰੋਪਰ ਤਰੀਕੇ ਦੇ ਨਾਲ ਦੇਸੀ ਘਿਓ ਲਾ ਕੇ ਦਿੰਦੇ ਨੇ, ਠੀਕ ਹੈ ਜੀ। ਤੇ ਦੇਸੀ ਘਿਓ ਲਾਉਣ ਦੇ ਵਿੱਚ ਕੋਈ ਵੀ ਕੰਜੂਸੀ ਨਹੀਂ ਵਰਤਦੇ, ਤੁਸੀਂ ਦੇਖ ਸਕਦੇ ਹੋ। ਦੇਖ ਸਕਦੇ ਹੋ ਜਿਹੜਾ ਇਹਨਾਂ ਨੇ ਕੁਲਚਾ ਬਣਾਇਆ ਹੋਇਆ ਉਹਦੀ ਸਟਫਿੰਗ ਕਿੰਨੀ ਜ਼ਿਆਦਾ ਅੱਛੀ ਐਂਡ ਕਿੰਨੀ ਜ਼ਿਆਦਾ ਕਰੰਚੀ ਆ, ਠੀਕ ਹੈ ਜੀ। ਉਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ਇਹਦਾ ਜਿਹੜਾ ਸੈਲਡ ਟਾਈਪ ਚਟਨੀ ਆ, ਬਹੁਤ ਹੀ ਟੇਸਟ ਮੈਨੂੰ ਤਾਂ ਬਹੁਤ ਲਾਜਵਾਬ ਲੱਗਾ। ਉਸ ਤੋਂ ਬਾਅਦ ਆ ਗਿਆ ਆਪਣੇ ਚਨੇ, ਠੀਕ ਹੈ ਜੀ। ਮੈਨੂੰ ਤਾਂ ਬਹੁਤ ਹੀ ਜ਼ਿਆਦਾ ਘੈਂਟ ਲੱਗੇ, ਠੀਕ ਹੈ ਜੀ। ਇੱਕ ਵਾਰੀ ਕੁਆਲਿਟੀ ਚੈੱਕ ਕਰਾਓ ਬਸ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਇਹਨਾਂ ਨੇ ਪੈਟੀ ਕੁਲਚੇ ਦੇ ਵਿੱਚ ਆਲੂ, ਪਿਆਜ਼, ਪਨੀਰ, ਚੁਕੰਦਰ ਹੋ ਗਿਆ, ਠੀਕ ਹੈ ਜੀ, ਤੇ ਕਾਲੀ ਮਿਰਚ, ਲਾਲ ਮਿਰਚ, ਹਰੀ ਮਿਰਚ, ਇਸ ਤੋਂ ਇਲਾਵਾ ਧਨੀਆ ਵੀ ਪਾਇਆ ਹੋਇਆ, ਹੋਰ ਵੀ ਬਹੁਤ ਸਾਰੇ ਮਸਾਲੇ। ਹਾਂਜੀ ਮਿੱਤਰੋ, ਅਸੀਂ ਪੈਟੀ ਕੁਲਚਾ ਖਾ ਕੇ ਆ ਗਏ ਹਾਂ ਬਾਹਰ ਦੁਕਾਨ ਤੋਂ ਤੇ ਤੁਸੀਂ ਯਕੀਨ ਕਰੋ ਇੰਨਾ ਕੁ ਜ਼ਿਆਦਾ ਟੇਸਟੀ, ਇੰਨਾ ਕੁ ਜ਼ਿਆਦਾ ਘੈਂਟ, ਮੈਂ ਇਸ ਤੋਂ ਪਹਿਲਾਂ ਇੰਨਾ ਟੇਸਟੀ ਕੁਲਚਾ ਕਦੇ ਨਹੀਂ ਖਾਧਾ, ਯਕੀਨ ਮੰਨੇ ਦੇ। ਪੂਰੇ ਜਲੰਧਰ ਦੇ ਵਿੱਚ ਇਹਦੇ ਨਾਲ ਦਾ ਪੈਟੀ ਕੁਲਚਾ ਮੈਂ ਨਹੀਂ ਕਦੇ ਖਾਧਾ, ਠੀਕ ਆ ਜੀ। ਤੇ ਵੈਸੇ ਜਲੰਧਰ ਦੇ ਵਿੱਚ ਮਿਲਣਾ ਵੀ ਨਹੀਂ, ਠੀਕ ਆ। ਇੰਨੀ ਘੈਂਟ ਸਟਫਿੰਗ ਕੀਤੀ ਹੋਈ ਸੀ, ਉਹਦੇ ਵਿੱਚ ਫਿਲਿੰਗ ਕੀਤੀ ਹੋਈ ਸੀਗੀ, ਠੀਕ ਹੈ ਜੀ। I think 12-15 layers ਕਹਿ ਰਿਹਾ ਸੀਗਾ ਨਾ, 12-15 ਲੇਅਰਸ ਦਾ ਹੁੰਦਾ ਇਹ ਕੁਲਚਾ। ਤੇ ਸਾਨੂੰ ਤਾਂ ਬਹੁਤ ਮਜ਼ਾ ਆਇਆ ਖਾ ਕੇ, ਠੀਕ ਹੈ ਜੀ। ਤੇ ਹੁਣ ਅਸੀਂ ਜਾ ਰਹੇ ਹਾਂ ਅੱਗੇ ਅੰਮ੍ਰਿਤਸਰ ਦੀਆਂ ਗਲੀਆਂ ਐਕਸਪਲੋਰ ਕਰਨ, ਐਕਸਪਲੋਰ ਵੀ ਕਾਹਦੀਆਂ ਦਿਖਾਉਣ, ਠੀਕ ਹੈ ਜੀ।
ਹਾਂਜੀ ਮਿੱਤਰੋ, ਇਹ ਸੀ ਸਾਡੇ ਅੰਮ੍ਰਿਤਸਰ ਟ੍ਰਿਪ ਦਾ part 1 ਤੇ
ਬਾਕੀ ਜਿੰਨਾ ਵੀ ਅਸੀਂ ਅੰਮ੍ਰਿਤਸਰ ਐਕਸਪਲੋਰ ਕੀਤਾ ਆ, ਜਿੰਨੀਆਂ ਵੀ ਚੀਜ਼ਾਂ ਅਸੀਂ ਐਕਸਪਲੋਰ ਕੀਤੀਆਂ ਆ, ਉਹ ਆਪਾਂ ਤੁਹਾਨੂੰ ਦਿਖਾਵਾਂਗੇ part - 2 ਦੇ ਵਿੱਚ।
ਆਪਣਾ ਮਾਰਕੀਟ ਆ ਇਹ। ਅੱਗੇ ਆ ਮਾਰਕੀਟ ਪਾਰ ਕਰਕੇ ਆ ਜਾਂਦਾ ਹਾਲ ਬਾਜ਼ਾਰ ਆ ਜਾਂਦਾ।
ਤੇ ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ, ਤੁਸੀਂ ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਿਓ।
ਠੀਕ ਹੈ ਜੀ।
ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤੇ ਸਾਡੇ ਚੈਨਲ ਨੂੰ subscribe ਕਰਿਓ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ।
ਜੇ ਆਪਾਂ ਹਾਲ ਬਾਜ਼ਾਰ ਜਾਣਾ ਜਾਂ ਤਾਂ ਫਿਰ ਜਾਣਾ ਸ਼ਾਸਤਰੀ, ਸ਼ਾਸਤਰੀ ਮਾਰਕੀਟ,
ਤੇ ਚਲੋ ਮਿਲਦੇ ਹਾਂ ਫਿਰ ਆਪਾਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। Thank you.
ਸ਼ਾਸਤਰੀ ਹਾਂ।
स्पाइडरमैन, स्पाइडरमैन, तूने चुराया मेरे दिल का चैन।